ਸੁਲਤਾਨ ਕੌਮ ਜੱਸਾ ਸਿੰਘ ਆਹਲੂਵਾਲੀਆ ਉਹਨਾਂ ਪਾ ਕੇ ਗਲ ਵਿੱਚ ਪੱਲਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਹਜ਼ੂਰੀ ਅੰਦਰ ਖਲੋ ਕੇ ਸੰਬੋਧਨ ਕਰਦੇ ਆ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰਦੇ ਆ, ਸ਼ਬਦ ਕਹੇ ਗਰੀਬ ਨਵਾਜ਼ ਸਤਿਗੁਰੂ ਸਿਰ ਉੱਤੇ ਮਿਹਰ ਭਰਿਆ ਹੱਥ ਰੱਖਣਾ, ਅਸੀਂ ਚੱਲੇ ਹਾਂ ਸਰਹਿੰਦ ਨੂੰ ਫਤਿਹ ਕਰਨ ਲਈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਬੋਲ ਸਨ ਕਿ ਇੱਕ ਦਿਨ ਮੇਰਾ ਖਾਲਸਾ ਸਰਹਿੰਦ ਦੀ ਇੱਟ ਨਾ ਇੱਟ ਖੜਕਾ ਦੇਵੇਗਾ। ਜਿਹੜੇ ਬੋਲ ਬਾਬਾ ਬੰਦਾ ਸਿੰਘ ਬਹਾਦਰ ਨੇ ਪੂਰੇ ਨਹੀਂ ਕੀਤੇ, ਅਸੀਂ ਉਹ ਬੋਲ ਪੂਰੇ ਕਰਨੇ ਹਨ। ਜਿਸ ਥਾਂ ਉੱਤੇ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਦੀਵਾਰ ਅੰਦਰ ਚਿਣ ਕੇ ਸ਼ਹੀਦ ਕੀਤੇ ਗਏ, ਉਸ ਥਾਂ ਉੱਤੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਦਾ ਨੀਂਹ ਪੱਥਰ ਰੱਖਣਾ ਹੈ, ਇਹ ਸਾਨੂੰ ਬਲ ਬਖਸ਼ਿਓ। ਅਰਦਾਸ ਕੀਤੀ ਗਈ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਾਵਨ ਚਰਨਾਂ ਅੰਦਰ ਅਰਦਾਸ ਕਰਕੇ ਸਮੁੱਚੀ ਕੌਮ ਉਹ ਅਕਾਲੀ ਛਾਉਣੀ ਦੀ ਤਰਫ ਤੁਰੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਹਜ਼ੂਰੀ ਵਿੱਚ। ਸਤਿਕਾਰਯੋਗ ਸਾਧ ਸੰਗਤ, ਮੈਂ ਇਤਿਹਾਸ ਦੇ ਪੰਨਿਆਂ ਤੋਂ ਕੁਝ ਨਿਰੀਖਣ ਤੁਹਾਡੇ ਸਾਹਮਣੇ ਅਰਜ਼ ਕਰਨੀ ਚਾਹੁੰਦਾ। ਅੱਜ ਸਮਾਜ ਅੰਦਰ ਇਹਨਾਂ ਗੱਲਾਂ ਦਾ ਬੋਲ ਬਾਲਾ ਹੈ, ਬਹੁਤ ਸਾਡੇ ਉੱਤੇ ਸਵਾਲ ਉਠਾਏ ਜਾ ਰਹੇ ਨੇ ਕਿ ਸਿੱਖ ਕੌਮ ਇੱਕ ਵੱਖਰੀ ਕੌਮ ਨਹੀਂ। ਇਹ ਗੱਲ ਕਹਿੰਦੇ ਨੇ ਕਿ ਇਹ ਵੀ ਕੇਸਾਧਾਰੀ ਹਿੰਦੂ ਨੇ, ਸਾਡੇ ਵਿੱਚੋਂ ਪੈਦਾ ਹੋਏ ਨੇ, ਸਾਡੇ ਭਰਾ ਨੇ। ਮੈਂ ਅਰਜ਼ ਕਰ ਦੇਣੀ ਚਾਹੁੰਦਾ ਹਾਂ, ਕੌਮਾਂ ਦੀ ਉਤਪਤੀ ਉਹਨਾਂ ਦੇ ਵੱਡਿਆਂ ਦੇ ਕੀਤੀਆਂ ਹੋਈਆਂ ਕੁਰਬਾਨੀਆਂ ਦੀ ਸਿਰਜਣਾ ਤੋਂ ਆਉਂਦੀ ਹੈ। ਇੱਕ ਪੰਜਾਬੀ ਦਾ ਸ਼ਾਇਰ ਕਹਿੰਦੇ, ਗੱਲਾਂ ਨਾਲ ਨਾ ਕਦੇ ਕੋਈ ਕੌਮ ਬਣਦੀ, ਕੌਮਾਂ ਨਾਲ ਕੁਰਬਾਨੀ ਦੇ ਬਣਦੀਆਂ ਨੇ। ਆਸ਼ਿਕ ਕੌਮ ਦੇ ਕੌਮ ਤੋਂ ਵਾਰ ਸਿਰ ਨੂੰ ਰੀਝਾਂ ਲਾਹ ਲੈਂਦੇ ਆਪਣੇ ਬਣਦੀਆਂ ਨੇ। ਕਰਦੇ ਕੌਮ ਨੂੰ ਉਜਲਾ ਵਿੱਚ ਜੱਗ ਦੇ, ਵੰਤਾਂ ਦੇ ਦੇ ਕੇ ਵੰਨ ਬਣਦੀਆਂ ਨੇ। ਕਦੇ ਸੀ ਨਾ ਉਤਰਦੇ ਮੁਖ ਵਿੱਚੋਂ, ਉਹ ਖੱਲਾਂ ਪੁੱਠੀਆਂ ਲੈਣ ਤੇ ਤਣਦੀਆਂ ਨੇ। ਵਰਦੀ ਜੇਠ ਮਹੀਨੇ ਦੀ ਅੱਗ ਅੰਦਰ ਪੰਜਵਾਂ ਰੂਪ ਗੁਰੂ ਨਾਨਕ ਨਿਰੰਕਾਰੀ ਦਾ ਏ, ਤੱਤੀ ਤਵੀ ਤੇ ਬੈਠ ਕੇ ਗਾਰਿਆ ਸੀ ਮਹਿਲ ਕੌਮ ਦਾ ਏਦਾਂ ਉਸਾਰੀ ਦਾ। ਸਤਿਕਾਰਯੋਗ ਸਾਧ ਸੰਗਤ, ਜਿਹੜੇ ਗੱਲ ਕਹਿੰਦੇ ਨੇ ਕਿ ਸਿੱਖ ਕੌਮ ਇੱਕ ਵੱਖਰੀ ਕੌਮ ਨਹੀਂ, ਉਹਨਾਂ ਨੂੰ ਸਾਡੇ ਵੱਡਿਆਂ ਦੇ ਇਤਿਹਾਸ ਨਾਲ ਆਪਣਾ ਇਤਿਹਾਸ ਮਿਲਾ ਲੈਣਾ ਚਾਹੀਦਾ ਕਿ ਸਾਡੇ ਵੱਡਿਆਂ ਦਾ ਇਤਿਹਾਸ ਕੀ ਹੈ। ਮੈਂ ਇਤਿਹਾਸ ਦੇ ਪੰਨਿਆਂ ਤੋਂ ਇੱਕ ਘਟਨਾ ਦਾ ਜ਼ਿਕਰ ਤੁਹਾਡੇ ਸਾਹਮਣੇ ਕਰਨ ਲੱਗਾ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀਰ ਭੈਣ ਭਰਾ ਪੰਡਾਲ ਅੰਦਰ ਸੱਜ ਕੇ ਬੈਠੇ ਨੇ ਨਾ, ਉਹਦੇ ਤੋਂ ਬਾਅਦ ਮੁੜ ਕੇ ਇਤਿਹਾਸ ਦੀ ਵਿਚਾਰ ਸੁਣਿਓ ਚਾਹੇ ਨਾ ਸੁਣਿਓ, ਇਹ ਘਟਨਾ ਨੂੰ ਜ਼ਰੂਰ ਸਰਵਣ ਕਰਨਾ ਤੁਸੀਂ ਕਿ ਤੁਸੀਂ ਵੱਖਰੇ ਕਿਵੇਂ ਹੋ ਤੇ ਤੁਹਾਨੂੰ ਕਿਵੇਂ ਨਹੀਂ ਮੰਨਿਆ ਜਾ ਸਕਦਾ ਕਿ ਤੁਸੀਂ ਇੱਕ ਵੱਖਰੀ ਕੌਮ ਨਹੀਂ ਹੋ। ਮੈਂ ਇਤਿਹਾਸ ਦੇ ਪੰਨਿਆਂ ਤੋਂ ਇੱਕ ਘਟਨਾ ਦਾ ਜ਼ਿਕਰ ਤੁਹਾਡੇ ਸਾਹਮਣੇ ਕਰਨ ਲੱਗਿਆ। ਸਤਿਕਾਰਯੋਗ ਸਾਧ ਸੰਗਤ, ਨਜ਼ਰ ਮਾਰ ਕੇ ਵੇਖਣਾ ਹਿੰਦੁਸਤਾਨ ਦੀ ਰਾਜਨੀਤੀ ਅੰਦਰ ਤੀਹ ਜਨਵਰੀ ਧਿਆਨ ਦੇਣਾ ਤੇ ਡੇਟ ਨੋਟ ਕਰਨਾ, ਤੀਹ ਜਨਵਰੀ ਉੱਨੀ ਸੌ ਅਠਤਾਲੀ ਈਸਵੀ ਨੂੰ ਹਿੰਦੁਸਤਾਨ ਦੇ ਇੱਕ ਰਾਜਨੀਤਿਕ ਲੀਡਰ ਦੀ ਮੌਤ ਹੋਈ ਹੈ। ਮੈਂ ਫੇਰ ਦੁਹਰਾ ਦਿਆਂ, ਤੀਹ ਜਨਵਰੀ ਉੱਨੀ ਸੌ ਅਠਤਾਲੀ ਈਸਵੀ ਨੂੰ ਹਿੰਦੁਸਤਾਨ ਦੇ ਇੱਕ ਰਾਜਨੀਤਿਕ ਲੀਡਰ ਦੀ ਮੌਤ ਹੋਈ ਹੈ ਤੇ ਉਸ ਨੂੰ ਗੋਲੀ ਨਾਲ ਮਾਰਿਆ ਗਿਆ ਸੀ। ਤੁਸੀਂ ਜਾਣਦੇ ਹੋ, ਹਰ ਵਕਤ ਤੁਹਾਡੇ ਕੋਲ ਰਹਿੰਦਾ, ਤੁਹਾਡੇ ਦੇਹਵੇ ਵਿੱਚ ਰਹਿੰਦਾ। ਮਹਾਤਮਾ ਗਾਂਧੀ ਨੂੰ ਨੱਥੂ ਰਾਮ ਗੌਡਸੇ ਨੇ ਗੋਲੀ ਨਾਲ ਮਾਰਿਆ ਸੀ ਤੀਹ ਜਨਵਰੀ ਉੱਨੀ ਸੌ ਅਠਤਾਲੀ ਈਸਵੀ। ਮੈਂ ਅਰਜ਼ ਕਰਨੀ ਚਾਹੁੰਦਾ, ਅੱਜ ਵੀ ਵੇਖਿਆ ਜਾਏ ਕੋਈ ਬੰਦਾ ਦੋਸ਼ੀ ਸਰਕਾਰ ਨੇ ਗ੍ਰਿਫਤਾਰ ਕਰਨਾ ਹੋਵੇ, ਜਦੋਂ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਉਹਦੀ ਜਾਮਾ ਤਲਾਸ਼ੀ ਕੀਤੀ ਜਾਂਦੀ ਹੈ। ਨੱਥੂ ਰਾਮ ਗੌਡਸੇ ਨੂੰ ਜਦੋਂ ਸਰਕਾਰ ਨੇ ਗ੍ਰਿਫਤਾਰ ਕੀਤਾ, ਉਹਦੀ ਜਾਮਾ ਤਲਾਸ਼ੀ ਕੀਤੀ ਗਈ। ਉਹਦੀ ਜਾਮਾ ਤਲਾਸ਼ੀ ਵੇਲੇ ਉਹਦੇ ਜੇਬੇ ਵਿੱਚੋਂ ਤੀਹ ਰੁਪਈਏ ਨਿਕਲੇ। ਅੱਜ ਵੀ ਜਦੋਂ ਕਿਸੇ ਕੋਲੋਂ ਜੋ ਨਿਕਲਦਾ, ਸਰਕਾਰ ਆਪਣੇ ਖਾਤੇ ਅੰਦਰ ਜਮ੍ਹਾਂ ਕਰ ਲੈਂਦੀ ਹੈ, ਜਾਂ ਉਹਦੇ ਨਾਲ ਸੰਬੰਧਾਂ ਨੂੰ ਦਿੱਤਾ ਜਾਂਦਾ ਹੈ, ਜਾਂ ਜਦੋਂ ਉਹਦੇ ਅਦਾਲਤ ਦਾ ਫੈਸਲਾ ਹੁੰਦਾ ਉਹਦੇ ਮੁਤਾਬਕ ਉਸ ਨੂੰ ਦਿੱਤਾ ਜਾਂਦਾ। ਹਿੰਦੁਸਤਾਨ ਦੀ ਅਦਾਲਤ ਅੰਦਰ ਨੱਥੂ ਰਾਮ ਗੌਡਸੇ ਦੇ ਪ੍ਰਤੀ ਮਹਾਤਮਾ ਗਾਂਧੀ ਦੇ ਕਤਲ ਦੇ ਇਜਬ ਅੰਦਰ ਮੁਕੱਦਮਾ ਚੱਲਿਆ। ਮੈਂ ਅਰਜ਼ ਕਰਨੀ ਚਾਹੁੰਦਾ, ਉਹਦੀ ਜਾਮਾ ਤਲਾਸ਼ੀ ਕੀਤੀ ਗਈ ਤੇ ਉਹਦੇ ਜਾਮਾ ਤਲਾਸ਼ੀ ਵੇਲੇ ਤੀਹ ਰੁਪਈਏ ਨੱਥੂ ਰਾਮ ਗੌਡਸੇ ਦੇ ਜੇਬੇ ਵਿੱਚੋਂ ਨਿਕਲੇ। ਤੀਹ ਰੁਪਈਏ ਸਰਕਾਰ ਨੇ ਆਪਣੇ ਘਰ ਅੰਦਰ ਜਮ੍ਹਾਂ ਕਰ ਲਏ। ਹਿੰਦੁਸਤਾਨ ਦੀਆਂ ਅਦਾਲਤਾਂ ਅੰਦਰ ਮੁਕੱਦਮਾ ਚੱਲਿਆ ਤੇ ਅਦਾਲਤ ਇਸ ਫੈਸਲੇ ਉੱਤੇ ਪਹੁੰਚੀ, ਮਹਾਤਮਾ ਗਾਂਧੀ ਦੇ ਕਤਲ ਦੇ ਇਵਜ਼ ਅੰਦਰ ਨੱਥੂ ਰਾਮ ਗੌਡਸੇ ਨੂੰ ਫਾਂਸੀ ਦੀ ਸਜ਼ਾ ਹੋਈ ਕਿ ਇਹਨੂੰ ਫਾਂਸੀ ਦੇ ਰੱਸੇ ਨਾਲ ਚਲਾ ਦਿੱਤਾ ਜਾਏਗਾ, ਇਹਨੇ ਮਹਾਤਮਾ ਗਾਂਧੀ ਦਾ ਕਤਲ ਕੀਤਾ। ਉਹ ਸਮਾਂ।